ਕਿੰਨੇ ਦਿਨ ਹੋ ਗਏ ਵੀ ਇੱਥੇ ਪਾਣੀ ਖੜੇ ਨੂੰ ਆਪਣੇ ਕੋਲ ਇਹ?
ਛੇ ਸੱਤ ਦਿਨ ਹੋ ਗਏ, ਦੇਖ ਸਾਰਾ ਪਾਣੀ ਪਾਣੀ।
ਸਾਰੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਸ਼ਹਿਰ ਦੇ ਜ਼ਿਆਦਾਤਰ ਵਾਰਡਾਂ ਦੇ ਵਿੱਚ ਸੀਵਰੇਜ ਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਦੇ ਉੱਤੇ ਫੈਲ ਰਿਹਾ ਹੈ। ਇਸ ਵਾਰਡ ਦੀ ਪਿਛਲੇ ਚਾਰ ਦਿਨ ਤੋਂ ਹੈ ਜੋ ਕੰਪਲੇਂਟ ਆ ਰਹੀ ਸੀ ਕਿ ਸੀਵਰੇਜ ਦਾ ਪਾਣੀ ਨਾਲੇ ਤੇ ਫੈਲ ਰਿਹਾ ਹੈ, ਲੋਕਾਂ ਦੇ ਘਰਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਸੀ, ਬਹੁਤ ਹੀ ਦੁਕਾਨਦਾਰ ਹੈ ਜਿਹੜੇ ਪਰੇਸ਼ਾਨ ਸੀ। ਤੇ ਅੱਜ ਚੌਥਾ ਦਿਨ ਹੈ, ਇਹ ਨਗਰ ਕੌਂਸਲ ਔਰ ਸੀਵਰੇਜ ਬੋਰਡ ਦੇ ਜਿਹੜੇ ਕਰਮਚਾਰੀ ਲੱਗੇ ਹੋਏ ਨੇ ਤੇ ਕਾਫੀ ਹੱਦ ਤੱਕ ਇਹਨਾਂ ਨੇ ਸਫਾਈ ਕਰ ਦਿੱਤੀ ਹੈ। ਤੇ ਜਲਦੀ ਹੀ ਇਲੈਕਸ਼ਨ ਹੋਣ ਜਾ ਰਹੇ ਨੇ ਮੋਰਿੰਡਾ ਸ਼ਹਿਰ ਨਗਰ ਕੌਂਸਲ ਦੇ, ਪੂਰੇ ਪੰਜਾਬ ਦੇ ਹੋਣ ਜਾ ਰਹੇ ਨੇ। ਆਪਾਂ ਗੱਲ ਕਰਦੇ ਹਾਂ ਯੁਵਾਵਾਂ ਨਾਲ ਹੀ, ਇਹਨਾਂ ਦਾ ਕੀ ਕਹਿਣਾ ਤੇ ਆਉਣ ਵਾਲੇ ਕੌਂਸਲਰਾਂ ਦੇ ਵਿੱਚ ਇਹ ਕਿਆ ਖਾਸੀਅਤ ਦੇਖਣਾ ਚਾਹੁੰਦੇ ਨੇ। ਸਰ, ਕਿੱਦਾਂ ਦੇਖਦੇ ਹੋ ਤੁਸੀਂ, ਆ ਕਈ ਦਿਨਾਂ ਤੋਂ ਮਸਲਾ ਚੱਲ ਰਿਹਾ ਸੀ ਤੁਹਾਡੇ ਮਾਰਕੀਟ ਦੇ ਵਿੱਚ ਗੰਦਗੀ ਦਾ?
ਇਹ ਚਾਰ ਪੰਜ ਦਿਨ ਹੋ ਗਏ ਲੱਗੇ ਨੂੰ ਇਸ ਚੀਜ਼ ਨੂੰ, ਤੇ ਚਾਰ ਪੰਜ ਦਿਨ ਦੇ ਵੀ ਸੀਵਰੇਜ ਬੋਰਡ ਵਾਲੇ ਬੁਲਾਏ, ਐਕਸਿਨ ਸਾਹਿਬ ਨਾਲ ਵੀ ਗੱਲ ਹੋਈ ਹੈ, ਜੇਈ ਸਾਹਿਬ ਨਾਲ ਪ੍ਰਦੀਪ ਨਾਲ ਵੀ ਗੱਲ ਕਰਦੇ ਰਹੇ, ਸੰਪਰਕ ਕਰਦੇ। ਉਹ ਚਾਰ ਪੰਜ ਦਿਨ ਤੇ ਗੱਡੀਆਂ ਭੇਜਦੇ ਰਹੇ ਆ, ਤਾਂ ਕਮੇਟੀ ਨਾਲ ਵੀ ਹੋਈ ਗੱਲ, ਟੈਂਕਰ ਭਰਾ ਲੱਗੇ। ਕੋਈ ਮਸਲੇ ਦਾ ਬਹੁਤ ਜ਼ਿਆਦਾ ਹੱਲ ਚਾਰ ਪੰਜ ਦਿਨ ਦੇ ਵਿੱਚ ਸਾਰੇ ਜਿੰਨੇ ਵੀ ਉਰੇ ਸਾਰੇ ਬਲੌਕ ਹੋਈ ਵੀ ਸੀ ਸੀਵਰੇਜ ਦੀ, ਉਹ ਕਰਨ ਕਰਕੇ ਇਹ ਬੰਦ ਪਿਆ ਦਾ ਸਾਰਾ ਸਿਸਟਮ। ਤੇ ਹੁਣ ਅੱਜ ਲਗਭਗ ਅੱਜ ਸਾਨੂੰ ਲੱਗਦਾ ਵੀ ਅੱਜ ਕੰਮ ਸਿਰੇ ਚੜ ਜੂਗਾ। ਅਸੀਂ ਤਾਂ ਐਂ ਕਹਿਣਾ ਚਾਹੁੰਦਾ ਬਾਜ਼ਾਰ ਦੇ ਵਿੱਚ ਇਹ ਤਾਂ ਗੱਡੀ ਭੇਜੀ ਜਾਵੇ, ਕਿਉਂਕਿ ਲੋਕਾਂ ਨੇ ਵੀ ਕੂੜਾ ਸੀ ਕਿੱਥੇ ਸਿੱਟਣਾ ਵੀ, ਜੇ ਲੋਕ ਲੋਕ ਵੀ ਫਿਰ ਨਾਲੇ ਹੀ ਸਿੱਟ ਰਹੇ ਆ ਕੂੜਾ, ਜੇ ਦੁਕਾਨਾਂ ਵਾਲੇ ਜਾਂ ਕੋਈ ਗੱਡੀ ਨਹੀਂ ਆਉਂਦੀ ਬਾਜ਼ਾਰ ਦੇ ਵਿੱਚ, ਕੋਈ ਗੱਡੀ ਨਹੀਂ ਆਉਂਦੀ, ਤਾਂ ਗੱਡੀ ਆਉਣ ਜਾਂ ਕੋਈ ਡੰਪਿੰਗ ਉਰੇ ਹੋਵੇ ਕੋਈ ਵੀ, ਵੀ ਸਾਰਾ ਸਫਾਈ ਕਰੀ ਤਾਂ ਉੱਥੇ ਇਹ ਕੂੜਾ ਉੱਥੇ ਸਿੱਟਿਆ ਜਾਵੇ। ਤੇ ਲੋਕ ਵੀ ਕਿਆ ਕਰਦੇ, ਦੁਕਾਨਦਾਰ ਵੀ ਕਿਆ ਕਰਦੇ ਆ, ਸੁੰਬਰ ਰਿਹਾ ਉਹ ਨਾਲੀ 'ਚ, ਉਹ ਨਾਲੀ 'ਚ ਉਹਨਾਂ ਨੂੰ ਉਰੇ ਨੇ ਅਮ, ਥੱਲੇ ਢਲਾਣ ਹੋਣ ਕਰਕੇ ਸਾਰਾ ਕੂੜਾ ਉਰੇ ਫਸ ਜਾਂਦਾ ਇਹ।
ਨਹੀਂ, ਕਈ ਵਾਰ ਦੇਖਣ ਦੇ ਵਿੱਚ ਆਇਆ ਜੀ, ਜਿੱਦਾਂ ਹੁਣ ਇਹਦੇ ਵਿੱਚ ਅਹ, ਨਾਲੀ ਹੈ, ਇਹਨੂੰ ਨਗਰ ਕੌਂਸਲ ਨੂੰ ਕਈ ਵਾਰ ਸੀਵਰੇਜ ਬੋਰਡ ਦਾ ਕਹਿਣਾ ਵੀ ਇੱਥੇ ਕਹਿ ਚੁੱਕੇ ਵੀ ਇੱਥੇ ਜਾਲੀ ਲੱਗ ਜ- ਜਾਵੇ ਵੀ ਜਿਹੜਾ ਸੀਵਰੇਜ ਪਾਣੀ ਜਾਣਾ ਸਾਫ਼ ਪਾਣੀ ਜਾਵੇ, ਤਾਂ ਕਿ ਜਿਹੜੀ ਬੋਤਲਾਂ ਵਗੈਰਾ ਕਚਰਾ ਬਾਹਰ ਰਹਿ ਜਾਵੇ, ਇਸ ਕਰਕੇ ਬਲੌਕੇਜ ਨਾ ਹੋਵੇ।
ਅਸੀਂ ਵੀਹ ਪੱਚੀ ਸਾਲ ਤੋਂ ਇਹੀ ਸੁਣਦੇ ਆ ਰਹੇ ਹਾਂ ਵੀ ਉਰੇ ਜਾਲੀ ਲਾਉਣੀ ਆ ਲਾਉਣੀ ਆ, ਪਰ ਹੁਣ ਪਤਾ ਨਹੀਂ ਕਿ ਨਗਰ ਕੌਂਸਲ ਲਾਊਗੀ, ਸੀਵਰੇਜ ਬੋਰਡ ਲਾਊਗੀ, ਲਾਉਂਦੇ ਤਾਂ ਕੋਈ ਵੀ ਨਹੀਂ ਹੈਗੀ ਇਹ। ਕੋਈ ਵੀ
ਤੇ ਦੂਜੀ ਗੱਲ ਸਰ, ਇੱਕ ਮੇਨ ਗੱਲ ਹੈ ਵੀ ਸ਼ਹਿਰ ਦੇ ਵਿੱਚ ਜੋ ਸੀਵਰੇਜ ਦਾ ਕੰਮ ਚੱਲ ਰਿਹਾ ਸੀ ਰਫ਼ਤਾਰ ਨਾਲ ਪਿਛਲੀ ਸਰਕਾਰ ਦੇ ਟਾਈਮ ਦਾ ਚੱਲਦਾ ਆ ਰਿਹਾ, ਜੋ ਹੁਣ ਤੱਕ ਮੁਕੰਮਲ ਨਹੀਂ ਹੋਇਆ। ਕਾਂਗਰਸ ਪਾਰਟੀ ਦੇ ਆਂਦਾ ਕਹਿਣਾ ਕਿ ਇਹ ਕੰਮ ਹੈ ਜਿਹੜਾ ਸੀਵਰੇਜ ਦਾ ਪੈਸਾ ਹੈ, ਚੰਨੀ ਮੁੱਖ ਮੰਤਰੀ ਸੀ ਜਿਹੜੇ ਪਹਿਲਾਂ ਆਪਣੇ ਪੰਜਾਬ ਦੇ, ਉਹਨਾਂ ਵੱਲੋਂ ਦਿੱਤਾ ਗਿਆ। ਪਰ ਕਈ ਲੋਕਾਂ ਦਾ ਕਹਿਣਾ ਵੀ ਇਹ ਉਹਦੇ ਨਾਲੋਂ ਤਾਂ ਪਹਿਲਾਂ ਨਾਲੀਆਂ ਚੰਗੀਆਂ ਸੀ ਜੀ, ਅੱਜ ਜਿੱਦਾਂ ਸੀਵਰੇਜ ਪਿਆ ਉਸ ਤੋਂ ਬਾਅਦ ਜ਼ਿਆਦਾ ਗੰਦ ਪੈਣ ਲੱਗਿਆ ਸ਼ਹਿਰ ਦੇ ਵਿੱਚ।
ਇਹ ਚੰਨੀ ਸਾਹਿਬ ਨੇ ਸੀਵਰੇਜ ਵਾਸਤੇ ਪੈਸਾ ਬਹੁਤ ਦਿੱਤਾ ਹੈ। ਇਹ ਹੁਣ ਜੋ ਸਰਕਾਰ ਨਾ ਆਉਣ ਕਰਕੇ ਜੋ ਸਾਨੂੰ ਲੱਗਦਾ ਹੈ ਥੋੜਾ ਕੰਮ ਥੋੜਾ ਸਲੋ ਹੋ ਗਏ। ਤੇ ਜੋ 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 ਸਾਰੀਆਂ ਸੀਵਰੇਜ ਜਦ ਪੂਰਾ ਸੀਵਰੇਜ ਪੈ ਜਾਊਗਾ ਉਰੇ, ਫਿਰ ਇਹ ਕੰਮ ਸਾਰਾ ਸੰਪੂਰਨ ਹੋਊਗਾ ਸਾਰਾ ਹੀ ਇਹ। ਫਿਰ ਕੋਈ ਬਹੁਤ ਜ਼ਿਆਦਾ ਦਿੱਕਤ ਨਹੀਂ ਆਊਗੀ, ਫਿਰ ਲਿਫਾਫੇ ਬਾਹਰ ਆਉਂਗੇ। ਹੁਣ ਤਾਂ ਨਾਲੀ ਤੇ ਗਿਰੀ ਜਾਂਦਾ, ਕੁਛ ਨਾ ਕੁਛ ਸਮਾਨ ਹੀ ਗਿਰੀ ਜਾਂਦਾ, ਕਿਉਂਕਿ ਥੋੜਾ ਕਮੇਟੀ ਨੂੰ ਵੀ ਚਾਹੀਦਾ ਕੋਈ ਨਾ ਕੋਈ ਉਰੇ ਅਹ, ਉਹਨਾਂ ਦੀ ਕੋਈ ਗੱਡੀ ਆਵੇ ਜਿਹੜੀ ਸਵੇਰੇ ਟਾਈਮ ਸਾਰੇ ਉਹਨਾਂ ਦੇ ਸਮਾਨ ਪਾਵੇ, ਨਹੀਂ ਤਾਂ ਫਿਰ ਇਹੀ ਸਾਰਾ ਬਾਜ਼ਾਰ ਦੇ ਵਿੱਚ ਆਹੀ ਕੁਛ ਹੀ ਰਹਿਣਾ। ਤੇ ਨਾਲੇ ਕੋਈ ਕਾਉਂਸਲਰ ਆਵੇ, ਕੋਈ ਆਵੇ ਤਾਂ ਹੀ ਉਹ।
ਮੈਂ ਨਾਲ ਦੀ ਨਾਲ ਦੋ ਮਿੰਟ ਤੁਹਾਨੂੰ ਰੋਕਦਾ ਕਰ ਕੈਮਰਾਮੈਨ ਨੂੰ ਕਹੂੰਗਾ ਵੀ ਨਾਲ ਸੰਗਤ ਆ ਰਹੀ ਹੈ ਜਿਹੜੀ ਕੋਤਵਾਲੀ ਸਾਹਿਬ ਗੁਰਦੁਆਰੇ ਦਰਸ਼ਨਾਂ ਲਈ ਵੀ ਜਾ ਰਹੇ ਨੇ, ਇੱਧਰ ਕੈਮਰਾ ਨਾਲ ਦਿਖਾਇਆ ਜਾਣ ਵੀ ਕਾਫੀ ਜ਼ਿਆਦਾ ਇਹਨਾਂ ਵਿੱਚੋਂ ਸੰਗਤ ਹੁੰਦੀ ਜਿਹੜੀ ਨੰਗੇ ਪੈਰ ਵੀ ਜਾਂਦੀ ਹੈ, ਪਰ ਇਸ ਰਸਤੇ ਉੱਤੇ ਗੰਦਗੀ ਪਈ ਹੋਣ ਕਾਰਨ ਲੋਕਾਂ ਨੂੰ ਜਿਹੜੀ ਸੰਗਤ ਆਉਂਦੀ ਹੈ ਉਹਨਾਂ ਨੂੰ ਭਾਰੀ ਪਰੇਸ਼ਾਨੀ ਪੇਸ਼ ਆਉਂਦੀ ਹੈ। ਨਹੀਂ, ਇਹ ਸੀਵਰੇਜ ਵਾਸਤੇ ਕਰੋੜਾਂ ਰੁਪਈਆ ਖਰਚ ਕਰਿਆ ਸਰਕਾਰ ਬੋਲ ਰਹੀ ਹੈ ਜੀ।
ਕੋਈ ਵੀ ਮਤਲਬ ਕਿ ਕਿ ਬੋਲ ਬ- ਕਾਗਜ਼ਾਂ ਵਿੱਚ ਹੀ ਹੈ ਜੀ।
ਸੀਵਰੇਜ ਸਾਡੇ ਤਾਂ ਇੱਧਰ ਪਈ ਵੀ ਨਹੀਂ ਹੈਗੀ ਜੀ, ਮੈਨੂੰ ਲੱਗਦਾ ਕਿ ਪਈ ਹੈ
ਇਹ
ਅੱਜ ਤਾਂ ਜ਼ਿਆਦਾ ਲੱਗ ਗਏ
ਜੀ।
ਕਾਗਜ਼ਾਂ ਵਿੱਚ ਖਰਚ ਹੋਇਆ
ਪਾਣੀ।
ਸੀਵਰੇਜ ਪਾਈ ਹੋਈ ਹੈ ਜੀ,
ਜੀ ਪੈਸੇ ਜੀ।
ਹਾਂਜੀ, ਉਹ ਪਰਲੇ ਪਾਸੇ ਪਈ ਹੋਈ ਹੈ ਜੀ, ਪਰ
ਸੀਵਰੇਜ ਪਾਈ ਹੋਈ ਹੈ ਵੈਸੇ।
ਨਾ ਨਾ, ਸੀਵਰੇਜ ਹੈ ਇੱਧਰ, ਕਰੋੜ ਜ਼ਿਆਦਾ
ਨਿਕਲਦਾ ਤਾਂ ਹੈ ਨਹੀਂ।
ਸੀਵਰੇਜ ਦੇ ਪਾਈਪ ਮਿਲਾ ਦੀ ਸਾਰੇ ਜੀ ਪੂਰੇ, ਮਤਲਬ ਜ਼ੋਰ ਲਾ ਕੇ ਦੋ ਚਾਰ ਪੰਜ ਇੰਚੀ ਪਾਈਪ ਪਏ ਨੇ ਜੀ।
ਲੱਗ ਗਏ ਨਾ ਇੱਧਰ, ਤਾਂ ਪਾਣੀ ਗੰਦ ਹੋ ਗਿਆ।
ਹੁਣ ਜੇ ਇੰਨਾ ਪਾਣੀ ਪਤਾ ਵੀ ਪਾਣੀ ਦਾ ਹਾਲ ਇਹ ਹਾਲ ਆ, ਤਾਂ ਪਾਈਪ ਥੋੜੇ ਵੱਡੇ ਪਾਣੇ ਚਾਹੀਦੇ ਸੀ ਪਹਿਲੇ।
ਉਹ ਨਾਲੀ ਪਰ ਤੇ ਟਾ- ਪਾਣੀ ਟੱਪਦਾ ਜੀ ਦੂਜੀ ਨਾਲੀ ਵਿੱਚ ਜਾਂਦਾ ਦੂਜੀ ਸਾਈਡ।
ਕਰੋੜਾਂ ਰੁਪਏ ਜਿਹੜਾ ਇਹਨਾਂ ਦੇ ਆਏ ਨੇ, ਉਹ ਇਹਨਾਂ ਦੀ ਜੇਬਾਂ ਵਿੱਚ ਚਲੇ ਗਏ ਲੱਗਦਾ ਜੀ।
ਬਿਨਾਂ ਮੀਂਹ ਤੋਂ ਇਹ ਹਾਲ ਹੈ। ਅੱਜ ਆ ਕਰੋੜ ਲੱਗ ਗਏ ਇੱਥੇ, ਕਰੋੜ ਲੱਗਿਆ ਤਾਂ ਹੀ ਪਾਣੀ ਖੜ ਗਿਆ ਜੇ
ਬਿਨਾਂ ਮੀਂਹ ਤੋਂ ਆਹ ਹਾਲ ਆ, ਜੇ ਮੀਂਹ ਪੈ ਗਿਆ ਉਰੇ ਫਿਰ ਹਾਲ ਕਿਆ ਬਣਨਾ ਇੱਥੇ।
ਹਾਂ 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 ਪਈ ਹੈ ਜੀ।
ਥੋੜਾ ਜ਼ਿਆਦਾ। ਹਾਂ
ਦੱਸੋ, ਲਿਫਾਫੇ ਦੇ ਲਿਫਾਫੇ ਵਿਚਾਰਾ ਸਵੇਰੇ ਕੱਢ ਕੇ ਜਾਂਦਾ ਉਹ ਜਮਾਦਾਰ, ਨਾਲੇ ਮੈਨੂੰ ਕਹਿੰਦਾ ਕੰਪਲੇਂਟ ਲਿਖਾਓ ਜੀ, ਕਹਿੰਦਾ ਅੰਦਰ ਗਾਰੇ ਗਾਰ ਭਰਿਆ ਪਿਆ।
ਹਾਂ।